ਹਾਂਜੀ ਬਾਈ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਕੀ ਹਾਲ ਚਾਲ ਨੇ ਵੀਰੇ ਸਾਰਿਆਂ ਦੇ? ਵਧੀਆ ਸਾਰੇ? ਲਓ ਜੀ, ਆਪਾਂ ਜਿਹੜੇ ਕਬੂਤਰ ਮਈ 'ਚ ਵੀਰੇ ਬਾਈਆਂ ਛੱਡਣੇ ਨੇ ਨਾ, ਤੇ ਅਪ੍ਰੈਲ 'ਚ ਆਪਾਂ ਉਡਾਰੀਆਂ ਕਰਾਉਣੀਆਂ ਨੇ ਇਹਨਾਂ ਦੀਆਂ। ਤੀਹ ਪੈਂਤੀ ਕੁ ਵੀਰੇ ਕਬੂਤਰਾਂ ਦੇ ਲਾ ਲਿਆ ਰੰਗ ਆਪਾਂ ਨੇ ਅੱਜ, ਤੇ ਜਾਲ ਦੇ ਵਿੱਚ ਬਾਈ ਕੱਢੇ ਹੋਏ ਨੇ ਆਪਣੇ ਕਬੂਤਰ। ਕੁਛ ਕਬੂਤਰੀਆਂ ਨੇ ਵੀਰੇ ਵਿੱਚ, ਕੁਛ ਕਬੂਤਰ ਨੇ ਕਿਤੇ, ਕੁਛ ਬੱਚੇ ਨੇ। ਦੇਖੋ ਬਾਈ, ਆਹ ਫਿਰਦੇ ਨੇ ਹਨਾ, ਲਾ ਲਿਆ ਆਪਾਂ ਨੇ ਰੰਗ ਇਹਨਾਂ ਦੇ ਅੱਜ, ਤੇ ਇੱਕ ਤਰੀਕ ਤੋਂ ਬਾਈ ਇਹਨਾਂ ਨੂੰ ਸ਼ੁਰੂ ਕਰਾਂਗੇ। ਤੇ ਕੁਛ ਕਬੂਤਰ ਆਪਣੇ ਕੱਢੇ ਹੀ ਹੋਏ ਨੇ ਵੀਰੇ। ਦੇਖੋ ਬਾਈ, ਯਾਨੀ ਕਿ ਆਹ ਆਪਾਂ ਕੱਢੇ ਹੋਏ ਨੇ ਵੀਰੇ ਕਬੂਤਰ, ਇੰਨਿਆਂ ਦੇ ਆਪਾਂ ਅੱਜ ਰੰਗ ਲਾਇਆ। ਆਹ ਫਿਰਦੇ ਨੇ ਬਾਈ ਕਬੂਤਰ। ਕੁਛ ਬਚੇ ਨੇ ਵੀਰੇ ਵਿੱਚ ਇਹਨਾਂ ਦੇ ਤੇ ਕੁਛ ਕਬੂਤਰ ਨੇ। ਦੇਖੋ, ਬਾਕੀ ਬਾਈ ਤੁਹਾਨੂੰ ਫੜ ਫੜ ਕੇ ਵੀ ਦਿਖਾਵਾਂਗੇ ਬਾਈ, ਆ ਖੁੱਡਿਆਂ 'ਚ ਕਰਾਂਗੇ ਹਨਾ। ਤੇ ਹਜੇ ਬਾਈ ਆਪਾਂ ਘੰਟਾ ਦੋ ਘੰਟੇ ਇਹਨਾਂ ਨੂੰ ਇਹਦੇ ਵਿੱਚ ਹੀ ਰੱਖਾਂਗੇ ਬਾਈ। ਦੇਖੋ, ਕੁਛ ਇਹਨਾਂ ਦੇ ਵਿੱਚ ਬਾਈ ਪਿਛਲੇ ਸਾਲ ਦੇ ਕਬੂਤਰ ਨੇ, ਚਾਰ ਪੰਜ ਪਿਛਲੇ ਸਾਲ ਵਾਲੇ ਵੀ ਬਾਈ ਆਪਾਂ ਕੱਢ ਲਏ, ਤੇ ਕੁਛ ਬਾਈ ਨਵੇਂ ਨੇ ਇਹਨਾਂ ਦੇ ਵਿੱਚ, ਕੁਛ ਨਵੇਂ ਨੇ ਕਬੂਤਰ ਤੇ ਕੁਛ ਪਹਿਲੇ ਸਾਲ ਦੇ ਨੇ ਬਾਈ। ਬਾਕੀ ਬਾਈ ਹਜੇ ਸਿੱਧੇ ਸੁੱਧੇ ਕਰਨ ਵਾਲੇ ਨੇ ਵਿੱਚ ਕਬੂਤਰ, ਤੇ ਦੇਖਦੇ ਆਂ ਬਾਈ ਹਨਾ ਕਦੋਂ ਹੁੰਦੇ ਨੇ ਸਿੱਧੇ ਸੁੱਧੇ। ਯਾਨੀ ਕਿ ਇੱਕ ਤਰੀਕ ਤੋਂ ਬਾਈ ਇਹਨਾਂ ਨੂੰ ਕਰਾਂਗੇ ਸ਼ੁਰੂ। ਵਿੱਚ ਕਬੂਤਰ ਇਹਨਾਂ ਦੇ ਵਿੱਚ ਪੁਰਾਣੇ ਨੇ, ਉਹ ਤਾਂ ਚਲੋ ਗਿੱਝੇ ਹੋਏ ਨੇ, ਤੇ ਵਿੱਚ ਬਾਈ ਨਵੇਂ ਕਬੂਤਰ ਨੇ, ਉਹ ਆਪਾਂ ਕਰਨੇ ਨੇ ਹਜੇ ਸਿੱਧੇ। ਵਿੱਚ ਇਹਨਾਂ ਦੇ ਬਾਈ ਕਬੂਤਰੀਆਂ ਨੇ, ਮੈਕਸੀ ਛੱਡਤੇ ਸੀਗੇ ਵੀ ਚੱਲ ਗਿੱਝ ਜਾਣਗੇ ਛੇਤੀ ਬਾਈ, ਛਤਰੀਆਂ ਦੀ ਚੱਸ ਕਰਨ ਲੱਗ ਜਾਣਗੇ। ਜਾਲ 'ਚ ਪਾਉਣ ਨਾਲ ਵੀਰੇ ਇਹੀ ਫਾਇਦਾ ਵੀ ਹੈ ਨਾ, ਕਬੂਤਰ ਛਤਰੀਆਂ ਦੀ ਚੱਸ ਕਰਨ ਲੱਗ ਜਾਂਦੇ ਨੇ ਬਾਈ। ਹਾਂਜੀ ਬਾਈ ਜੀ, ਕੁਛ ਕਬੂਤਰ ਬਾਈ ਆਪਣੇ ਜਾਲਾਂ 'ਚ ਕੱਢੇ ਹੋਏ ਨੇ, ਤੇ ਬਾਈ ਤੇ ਕੁਛ ਕਬੂਤਰ ਬਾਈ ਆਪਣੇ ਆ ਬੈਠੇ ਨੇ। ਤੇ ਬਾਈ ਹਨਾ ਮੰਨ ਕੇ ਚਲੋ ਬਾਈ ਇਹਨਾਂ ਦੇ ਵਿੱਚ ਆਹ ਉਤਲੇ ਜਿਹੜੇ ਚਾਰ ਕਬੂਤਰ ਨੇ ਤੁਹਾਨੂੰ ਦਿਖਾਉਂਦੇ ਆ ਬਾਈ। ਤੇ ਆਹ ਆਹ ਵਾਲਾ ਕਬੂਤਰ ਬਾਈ ਆਪਾਂ ਪਰਸੋਂ ਨੂੰ ਛੱਡਣਾ ਬਾਜੀ। ਆਹ ਵਾਲਾ ਵੀਰੇ, ਜਿਹਦੇ ਕੱਲ੍ਹ ਆਪਾਂ ਗੇੜੇ ਪਵਾਏ ਸੀਗੇ, ਇਹ ਆਪਾਂ ਪਿੰਡ ਚ ਲਾਡਣ ਛੱਡਣਾ ਬਾਈ। ਇਹ ਕਮਾਂਡੜਾ ਯਾਰ। ਤੇ ਬਾਈ ਆਹ ਆਪਣੀ ਕਬੂਤਰੀ ਆ ਬਾਈ ਕਾਲੇ ਟੂਸੇ ਵਾਲੀ ਬਾਈ, ਜਿਹੜੀ ਉੱਚੀ ਬਾਹਲੀ ਉੱਡਦੀ ਹੁੰਦੀ ਆ, ਕਾਲੇ ਟੂਸੇ, ਕਾਲੀ ਲੈਣ, ਕਾਲੀ ਟੌਰੀ ਵਾਲੀ ਬਾਈ। ਤੇ ਵੀਰੇ ਆਹ ਆਪਣਾ ਕੱਲੀ ਲਾਲ ਟੌਰੀ ਵਾਲਾ ਕਬੂਤਰ ਆ ਬਾਈ, ਕਮਾਂਡੜਾ ਇਹ। ਇਹ ਕੱਲੀ ਲਾਲ ਟੌਰੀ ਪਾਈ ਹੋਈ ਆ ਆਪਣੀ। ਇਹ ਵੀਰੇ ਨਵਾਂ ਚੱਲਿਆ ਹੁਣ, ਇਹ ਵੀ ਬਦਾਮਾਂ ਦੇ ਆਪਾਂ ਕਰ ਲਿਆ। ਇਹ ਅੱਜ ਬਾਈ ਉਡਾਇਆ ਸੀਗਾ ਕਬੂਤਰ, ਲਗੜ ਨੇ ਸਿੱਟ ਤੇ ਯਾਰ ਕਬੂਤਰ ਆਪਣੇ। ਤੇ ਆਹ ਬਾਈ ਕਾਲਾ ਜਿਹਾ ਟਿੱਕਾ ਇਹਦੇ, ਕਾਲੀ ਟੌਰੀ ਆ। ਇੱਕ ਬਾਈ ਆਹ ਕਬੂਤਰ, ਇਹ ਵੀ ਇਹ ਇਹ ਵੀ ਬਾਈ ਲਗੜ ਨੇ ਛੱਡਤਾ ਯਾਰ। ਲਗੜ ਸਾਡੇ ਬਾਹਲੀ ਪੈਣ ਲੱਗ ਗਈ, ਚਾਰ ਪੰਜ ਦਿਨ ਹੋ ਗਏ ਬਾਈ ਲਗਾਤਾਰ ਹੀ ਪੈਂਦੀ ਨੂੰ, ਤੇ ਬਹੁਤ ਪੈ ਰਹੀ ਹੈ ਯਾਰ ਲਗੜ ਵੀਰੇ। ਤੇ ਇਹ ਆਪਣੇ ਵੀਰੇ ਚਾਰ ਡਾਰੀਆਂ ਵਾਲੇ ਕਬੂਤਰ ਨੇ ਜਿਹੜੇ ਆਪਾਂ ਬਦਾਮਾਂ ਦੇ ਕਰ ਲਏ। ਤੇ ਬਾਈ ਆਹ ਯਾਰ ਕੁਛ ਆਪਣੇ ਕਬੂਤਰ ਸੁੱਕ ਗਏ ਸੀਗੇ ਬਾਈ, ਆਹ ਤਿੰਨ ਨਰ ਸੁੱਕ ਗਏ ਬਾਈ ਉੱਡਣੇ ਵਾਲੇ, ਦੇਖੋ ਆਹ ਸੁੱਕ ਗਏ ਤਿੰਨੇ, ਦੋ ਚਿੱਟੀਆਂ ਦੇ ਨੇ, ਇੱਕ ਕਮੰਡਲਾ ਬਾਈ। ਇਹ ਤਿੰਨ ਬਾਈ ਆਪਣੇ ਨਰ ਯਾਰ ਸੁੱਕ ਗਏ, ਤੇ ਪੰਜ ਬਾਈ ਮਦੀਨਾ ਸੁੱਕ ਗਈਆਂ ਯਾਰ, ਉਹ ਵੀ ਤੁਹਾਨੂੰ ਦਿਖਾ ਦਿੰਦੇ ਆ ਬਾਈ। ਦੋ ਤਾਂ ਆਹ ਸੁੱਕ ਗਈਆਂ ਬਾਈ, ਇਹ ਥੋੜ੍ਹੀਆਂ ਜਿਹੀਆਂ ਘੱਟ ਨੇ ਯਾਨੀ ਕਿ। ਨਰਾਂ ਦਾ ਵੀਰੇ ਆਪਾਂ ਨੂੰ ਅੱਜ ਹੀ ਪਤਾ ਲੱਗਿਆ, ਮਦੀਨਾ ਦਾ ਕੱਲ੍ਹ ਲੱਗ ਗਿਆ ਸੀਗਾ ਇਹ, ਤਾਂ ਕਰਕੇ ਆਹ ਕੁਛ ਰਿਕਵਰ ਕਰ ਗਈਆਂ ਬਾਈ। ਆਹ ਦੋ ਮਦੀਨਾ ਦੇਖੋ, ਆਹ ਇੱਕ ਕੱਚੀਆਂ ਪੀਲੀਆਂ ਦੀ, ਇੱਕ ਚਿੱਟੀਆਂ ਦੀ ਆ ਬਾਈ। ਇਹ ਦੋ ਮਦੀਨਾ ਰਿਕਵਰ ਕਰ ਗਈਆਂ ਬਾਈ। ਉਹਨੂੰ ਬਾਈ ਟਰੀਟਮੈਂਟ ਵੀ ਦੱਸ ਦਾਂਗੇ, ਟਰੀਟਮੈਂਟ ਵੀ ਬਾਈ ਤੁਹਾਨੂੰ ਦੱਸ ਦਿੰਦੇ ਆ। ਤੇ ਆਹ ਥੋੜ੍ਹੀ ਜਿਹੀ ਵੀਰੇ ਤਿੰਨ ਆਹ ਨੇ, ਇਹ ਥੋੜ੍ਹੀਆਂ ਜਿਹੀਆਂ ਜ਼ਿਆਦਾ ਨੇ, ਆਹ ਇੱਕ ਬਾਹਲੀ ਜ਼ਿਆਦਾ ਯਾਰ, ਕਾਲੀਆਂ ਅੱਖਾਂ ਦੀ ਜਿਹੜੀ, ਇਹ ਜ਼ਿਆਦਾ ਥੋੜ੍ਹੀ ਸੁੱਕ ਗਈ। ਤੇ ਬਾਜੀ ਬਾਈ ਛੱਡੀ ਸੀਗੀ ਆਪਾਂ ਤੀਸਰ, ਤਿੰਨ ਚਾਰ ਦਿਨ ਬਾਈ ਉੱਧਰ ਅਲਝੇ ਰਹੇ ਤੇ ਕੁਛ ਹੋਰ ਕੰਮ ਕਾਰ ਸੀਗੇ ਬਾਈ, ਉਹਦੇ ਕਰਕੇ ਬਾਈ ਥੋੜ੍ਹਾ ਜਿਹਾ ਨਾ ਧਿਆਨ ਨਹੀਂ ਦਿੱਤਾ ਗਿਆ ਕਬੂਤਰਾਂ ਕੰਨੀ, ਤੇ ਤਾਂ ਕਰਕੇ ਬਾਈ ਹੈ ਨਾ ਕਬੂਤਰ ਯਾਰ ਸੁੱਕ ਗਏ ਉੱਡਣੇ ਵਾਲੇ ਨੇ। ਅੱਠੇ ਕਬੂਤਰ ਬਾਈ ਉੱਡਣੇ ਵਾਲੇ ਨੇ, ਪੰਜ ਮਦੀਨਾ ਤੇ ਚਾਰ ਕਬੂਤਰੀਆਂ। ਇਹ ਬਾਈ ਅੱਠੇ ਕਬੂਤਰ ਆਪਣੇ ਉੱਡਣੇ ਵਾਲੇ ਨੇ। ਕਰਦੇ ਇਹਨਾਂ ਦਾ ਬਾਈ ਟਰੀਟਮੈਂਟ, ਤੁਹਾਨੂੰ ਬਾਈ ਦਿਖਾ ਦਿੰਦੇ ਆ ਬਾਈ ਜਿਹੜਾ ਆਪਾਂ ਇਲਾਜ ਕਰਦੇ ਆ, ਉਹ ਵੀ ਤੁਹਾਨੂੰ ਦਿਖਾ ਦਿੰਦੇ ਆ। ਚੱਕੀ ਯਾਰ ਹੜੀ ਇੱਕ ਤਾਂ ਇੱਕ ਤਾਂ ਬਾਈ ਆਪਾਂ ਆਹ ਟੀਕਾ ਲਾਉਂਦੇ ਹੁੰਦੇ ਆ, ਟੈਰਾਮਾਈਸਿਨ ਦਾ ਟੀਕਾ ਬਾਈ। ਇਹ ਸ਼ੂਗਰ ਵਾਲੀ ਸਿਰਿੰਜ ਨਾਲ ਬਾਈ ਤਿੰਨ ਪੁਆਇੰਟ ਵੀ ਲਾ ਦਿਓ, ਚਾਰ ਵੀ ਲਾ ਦਿਓ ਬਾਈ, ਚਾਹੇ ਹੱਡੀ 'ਚ ਬਾਈ ਕਬੂਤਰੀ 'ਚ ਲਾ ਜਾਓ ਤਿੰਨ ਪੁਆਇੰਟ, ਚਾਰ ਪੁਆਇੰਟ ਸ਼ੂਗਰ ਵਾਲੀ ਸਿਰਿੰਜ ਨਾਲ ਬਾਈ।
ਹੱਡੀ ਜੀ ਕਬੂਤਰ ਦੀ ਜੀ।
ਆਹ ਬਾਈ ਜੈਂਟਾਮਾਈਸਿਨ ਦਾ ਟੀਕਾ, ਇਹ ਆਪਾਂ ਬਾਈ ਪਿਆਉਂਦੇ ਹੁੰਦੇ ਆ। ਇਹ ਬਈ ਤੁਸੀਂ ਅੱਧੇ ਐਮ ਐਲ ਤੋਂ ਥੋੜ੍ਹਾ ਜਿਹਾ ਘੱਟ ਪਿਆ ਦਿਆ ਕਰੋ।
ਤਿੰਨ ਦਿਨ ਲਗਾਤਾਰ।
ਤਿੰਨ ਦਿਨ ਬਾਈ ਲਗਾਤਾਰ ਕਰਨਾ ਹੈ ਟ੍ਰੀਟਮੈਂਟ ਬਾਈ। ਤੇ ਪਹਿਲਾਂ ਵੀਰ ਪਹਿਲਾਂ ਵੀਰੇ ਹੈ ਨਾ ਜੂਨਾਂ ਦੀ ਦਵਾਈ ਜ਼ਰੂਰ ਲਾਓ ਯਾਰ ਇਹਨਾਂ ਨੂੰ, ਹਾਈ ਟੈਕ ਦੇ ਲਓ ਤੇ ਪੈਪਰਾਜੀਨ ਦੇ ਲਓ ਬਾਈ, ਹਨਾ, ਜਿਹੜੀ ਮਰਜ਼ੀ ਲਾ ਲਓ, ਬਾਹਰਲੀ ਗੋਲੀ ਲਾ ਲਓ ਚਾਹੇ ਵਰਮਆਊਟ, ਤੇ ਉਹ ਲਾ ਕੇ ਬਾਈ ਪਹਿਲਾਂ ਫੇਰ ਆਹ ਟੀਕੇ ਸ਼ੁਰੂ ਕਰਨੇ ਨੇ ਬਾਈ। ਪਹਿਲਾਂ ਜੂਨਾ ਜਾਨਾ ਕੱਢ ਦੋ, ਕੋਈ ਆਪਣੇ ਕਬੂਤਰ ਜੂਨਾ ਬਹੁਤ ਕੱਢਦੇ ਨੇ, ਤੇ ਪਹਿਲਾਂ ਬਾਈ ਜੂਨਾ ਜ਼ਰੂਰ ਕੱਢੋ ਇਹਨਾਂ ਦੇ। ਤੇ ਬਾਕੀ ਬਾਈ ਦੇਖਦੇ ਆ ਪਰਸੋਂ ਨੂੰ ਆਹ ਆਪਾਂ ਕਬੂਤਰ ਛੱਡਣਾ ਬਾਜੀ ਆਹ ਵਾਲਾ, ਤੇ ਫਿਰ ਦੇਖਦੇ ਆ ਬਾਈ ਕੀ ਰਿਜ਼ਲਟ ਆਉਂਦਾ ਇਹਦਾ, ਫਿਰ ਤੁਹਾਨੂੰ ਦਿਖਾਵਾਂਗੇ ਬਾਈ। ਪਰਸੋਂ ਨੂੰ ਆਪਾਂ ਨੇ ਆਹ ਕਬੂਤਰ ਛੱਡਣਾ। ਤੇ ਐਤਕੀ ਬਾਈ ਉੱਡਣ ਵਾਲੇ ਕਬੂਤਰ ਆਪਣੇ ਕੋਲ ਹੈਗੇ ਨੇ ਅੱਸੀ ਦਾ ਏੜ ਗੇੜ, ਤੇ ਬਾਕੀ ਬਾਈ ਤੀਹ ਪੈਂਤੀ ਕੁ ਆਪਾਂ ਕੱਢ ਲਏ। ਤੇ ਬਾਈ ਜਿਹੜੇ ਹਜੇ ਕੱਢਣੇ ਆ ਮੰਨ ਕੇ ਜਿਹੜੇ ਜੂਨ 'ਚ ਛੱਡਾਂਗੇ ਬਾਈ, ਜਿਹੜੇ ਆਉਣ ਲੱਗ ਹਜੇ ਬੈਠੇ ਨੇ ਬਾਈ, ਤੁਹਾਨੂੰ ਉਹ ਵੀ ਦਿਖਾ ਦਿੰਦੇ ਆ। ਦੇਖੋ ਬਾਈ ਆਹ ਨੇ ਬਾਈ ਕਬੂਤਰ, ਪਾਟਾ ਪਾ ਦਿੱਤੇ ਸੀਗੇ ਬਾਈ ਸਾਰੇ, ਇਹ ਚੜ੍ਹ ਗਏ ਸਾਰੇ, ਪਰ ਇਹਨਾਂ ਨੂੰ ਵੀਰੇ ਮਈ 'ਚ ਕੱਢਾਂਗੇ, ਇਹਨਾਂ ਨੂੰ ਜੂਨ ਦੀਆਂ ਬਾਈਆਂ ਛੱਡਾਂਗੇ। ਦੇਖੋ ਬਾਈ ਇੰਨੇ ਕਬੂਤਰ, ਯਾਨੀ ਕਿ ਆਪਣੇ ਤਿੰਨ ਬਾਈ ਉੱਧਰ ਨੇ, ਸਤਾਰਾਂ ਕਬੂਤਰ ਇਹ ਨੇ, ਤੇ ਇੱਕ ਉਹ ਉਹਨਾਂ 'ਚ ਵੀਰੇ ਨਿਕਲ ਗਈ ਸੀਗੀ ਆਪਾਂ ਤੋਂ ਜਾਲ ਵਾਲਿਆਂ 'ਚ, ਯਾਨੀ ਕੁੱਲ ਵੀਹ ਕਬੂਤਰ ਰੱਖ ਲਿਆ ਆਪਾਂ ਨੇ। ਵੀਹ ਕਬੂਤਰ ਬਾਈ ਇਹ ਰੱਖ ਲਿਆ ਆਪਾਂ ਨੇ, ਜਿਹੜੇ ਆਪਾਂ ਮਈ 'ਚ ਮਈ 'ਚ ਯਾਨੀ ਕਿ ਡ- ਡਾਰੀਆਂ ਸ਼ੁਰੂ ਕਰਾਵਾਂਗੇ, ਤੇ ਉਹ ਜੂਨ 'ਚ ਵੀਰੇ ਆਪਾਂ ਬਾਈਆਂ ਛੱਡਾਂਗੇ। ਤੇ ਆਹ ਕੁਛ ਬਾਈ ਮਦੀਨਾ ਰੱਖ ਲਈਆਂ ਆਪਾਂ ਨੇ, ਦੇਖੋ ਇਹ ਵੀ ਬਾਈ ਆਪਾਂ ਮਈ 'ਚ ਇਹਨਾਂ ਨੂੰ ਕੱਢਾਂਗੇ ਤੇ ਜੂਨ 'ਚ ਇਹਨਾਂ ਨੂੰ ਬਾਈਆਂ ਛੱਡਾਂਗੇ ਬਾਈ। ਸਾਰੀ ਮਈ ਮਈ ਉਡਾਵਾਂਗੇ ਤੇ ਜੂਨ 'ਚ ਇਹਨਾਂ ਦੀਆਂ ਬ- ਬਾਈਆਂ ਛੱਡਾਂਗੇ ਇਹਨਾਂ ਨੂੰ। ਇੰਨੀਆਂ ਬਾਈ ਮਦੀਨਾ ਨੇ ਇਹ, ਦੇਖੋ। ਕੁਛ ਬਾਈ ਆਹ ਨੇ ਮਦੀਨਾ, ਦੇਖੋ ਬਾਈ ਕੁਛ ਉੱਧਰ ਨੇ, ਯਾਨੀ ਵੀਹ ਪੱਚੀ ਕੁ ਮਦੀਨਾ ਰੱਖ ਲਈਆਂ ਬਾਈ, ਵੀਹ ਨਾ ਰੱਖ ਲਏ ਬਾਈ, ਯਾਨੀ ਆਪਾਂ ਜੂਨ ਜੁਲਾਈ 'ਚ ਛੱਡਾਂਗੇ। ਤੇ ਬਾਕੀ ਤੀਹ ਪੈਂਤੀ ਬਾਈ ਕੱਢ ਲਏ ਆਪਾਂ ਨੇ ਕਬੂਤਰ, ਉਹ ਇੱਕ ਤਰੀਕ ਤੋਂ ਬਾਈ ਸ਼ੁਰੂ ਕਰ ਦਾਂਗੇ। ਤੇ ਚਾਰ ਪੰਜ ਬਾਈ ਜਿਹੜੀ ਆਪਾਂ ਅਪ੍ਰੈਲ 'ਚ ਬਾਈਆਂ ਛੱਡਣੀਆਂ ਨੇ, ਆਪਣੀਆਂ ਐਂਟਰੀ ਵਾਲੀਆਂ ਬਾਈਆਂ ਨੇ, ਉਹ ਬਾਈ ਆਪਾਂ ਉਹ ਕਬੂਤਰ ਕੱਢੇ ਹੋਏ ਨੇ ਚਾਰ ਪੰਜ। ਦੇਖੋ ਬਾਈ। ਚਲੋ ਬਾਕੀ ਬਾਈ ਤੁਹਾਨੂੰ ਹਨਾ ਕਬੂਤਰਾਂ ਨੂੰ ਬਦਾਮ ਪਾਉਣੇ ਆ ਤੇ ਉਹ ਤੁਹਾਨੂੰ ਦਿਖਾਉਣੇ ਆ ਬਾਈ। ਲਓ ਬਾਈ ਆਪਾਂ ਕਬੂਤਰ ਕਰ ਰਹੇ ਆ ਹੁਣ ਅੰਦਰ, ਦਿਖਾਉਣੇ ਆ ਬਾਈ ਤੁਹਾਨੂੰ। ਜਾਣਗੇ ਉਹ ਲੱਗ ਗਏ ਬਾਈ ਅੰਦਰ ਜਾਣ।
ਮੈਂ ਨਾ ਇੱਕ ਟਾਕੀ ਖੋਲ ਦੇ। ਓਏ, ਇੱਕ ਟਾਕੀ ਖੋਲ ਦੇ।
ਉੱਡੇ ਦੀ
ਹੂੰ
ਜਾਣਗੇ।
ਹੁਣ ਬੈਠਣ ਨੂੰ ਤਾਂ ਜਗ੍ਹਾ ਨਹੀਂ ਹੈਗੀ, ਥੋੜੇ ਜਿਹੇ ਰਹਿ ਗਏ ਬਸ। ਆ ਜਾ।
ਦੋ ਲੈ ਗਏ।
ਇੱਕ ਹਾਂ, ਇੱਕ ਉਹ ਟਾਕੀ ਤੇ ਬੈਠਾ, ਬਾਕੀ ਦਾ ਲਗਭਗ ਸਾਰੇ ਪਾਣੀ ਪੀਣ ਲੱਗ ਗਏ। ਚੱਲ। ਹੂੰ। ਇਹ ਕਬੂਤਰੀ ਆ ਓਏ?
ਹਾਂ ਹਾਂ, ਫੜ ਕੇ ਕਰਦੇ।
ਤਾਂ ਫੜ ਕੇ ਹੀ ਕਰਦੇ ਆ ਹਨਾ। ਉਹ ਤਾਂ ਗਈ, ਇੱਕ ਇੱਕੇ ਰਹਿ ਗਈ ਸੀ।
ਫੜ ਲਾ ਤੂੰ।
ਇੱਕ ਮਿੰਟ, ਇਹਨੂੰ ਫੜਦੇ ਆ।
ਵਗ ਜਾ।
ਚੱਲ ਚੱਲ। ਲਓ ਬਈ, ਆਹ ਕਬੂਤਰ ਆਪਾਂ ਕੱਢਣੇ ਨੇ ਇੱਕ ਤਰੀਕ ਤੋਂ ਬਈ। ਦੇਖੋ, ਇੰਨੇ ਕਬੂਤਰ ਨੇ ਇਹ। ਵੇਖੋ ਕਿੰਨੇ ਸੋਹਣੇ ਲੱਗਦੇ ਨੇ ਬੈਠੇ।
ਹੂੰ।
ਢਿੱਡ ਝਾਲਰ ਵਾਲਾ ਕਬੂਤਰ ਆ ਬੈਠਾ।
ਹਾਂ,
ਵਿੱਚ ਬਾਈ ਪੁਰਾਣੇ ਨੇ ਕਬੂਤਰ ਇਹਨਾਂ ਦੇ, ਵਿੱਚ ਬਾਈ ਨਵੇਂ ਨੇ। ਆਹ ਚੀਨਾ ਆਪਣਾ ਦੇਖੋ, ਕਰੋ ਸ਼ੌਂਕ ਬਾਈ। ਦੇਖੋ ਆ ਜਿਹੜੇ ਬਾਈ ਚਿੱਟੇ ਨੇ ਜਿਨ੍ਹਾਂ ਦੇ ਰੰਗ ਲਏ ਵੈਸੇ ਸਾਤੋਂ ਨਿਕਲ ਗਏ ਸੀ ਇਹ, ਯਾਨੀ ਕਿ ਇਹ ਨਹੀਂ ਆਪਾਂ ਕੱਢਣੇ ਹੈਗੇ। ਜਿਨ੍ਹਾਂ ਜਿਨ੍ਹਾਂ ਦੇ ਅਸੀਂ ਰੰਗ ਲਾਇਆ ਹੋਇਆ ਬਾਈ ਉਹੀ ਉਹੀ ਕੱਢਣੇ ਨੇ। ਆਹ ਵਿੱਚ ਬਚੇ ਨੇ ਬਾਈ, ਦੇਖੋ ਆਹ ਵੀ ਬਚੇ ਹੀ ਆ ਬਾਈ। ਆ ਜਿਹੜਾ ਬਾਈ ਗੁੜਕ ਦਾ ਕਬੂਤਰ ਪਹਿਲੀ ਗੇਰੇ ਦੇ ਨਾਲ ਦੇ ਤਿੰਨੇ ਜਿੱਤੇ ਨੇ ਆਪਣੇ। ਦੇਖੋ ਬਾਈ ਇਹਦੇ ਨਾਲ ਦੇ ਆਹ ਕਬੂਤਰ ਨਾਲ ਦੇ ਪਹਿਲੀ ਗੇਰ ਤਿੰਨ ਦੇ ਤਿੰਨੇ ਜਿੱਤੇ ਨੇ ਬਾਈ। ਆਹ ਕਬੂਤਰ ਕਾਲੀਆਂ ਦਾ ਇਹ ਆਪ ਜਿੱਤਿਆ ਹੋਇਆ ਪਹਿਲੀ ਗੇਰ। ਆਹ ਕਬੂਤਰ ਵੀ ਬੱਚਾ ਹੁੰਦਾ ਬਾਈ ਬਹੁਤ ਉੱਡਿਆ। ਆਹ ਵਾਲਾ ਇਹਦੀ ਭੈਣ ਬਾਈ ਮੋਟਰਸਾਈਕਲ ਜਿੱਤੀ ਸੀ। ਆਹ ਕਬੂਤਰ ਦੀ ਭੈਣ ਮੋਟਰਸਾਈਕਲ ਜਿੱਤੀ ਹੋਈ ਆ ਬਾਈ ਇਹ।